ਇੱਕ ਗੱਲ ਦੱਸੋ ਯਾਰ, ਜਿਨ੍ਹਾਂ ਕੋਲ ਪਰਮਿਟ ਗੱਡੀਆਂ ਨੇ, ਟੈਕਸੀ ਕੈਬ ਦਾ ਕੰਮ ਕਰਦੇ ਆ, ਜਦੋਂ ਉਹ ਆਪਣੇ ਪਰਸਨਲ ਕੰਮ ਜਾਂਦੇ ਆ, ਆਪਣੇ ਭੂਆ, ਚਾਚੇ, ਤਾਏ, ਮਾਮੇ ਨੂੰ ਕਿਸੇ ਦੂਜੀ ਸਟੇਟ 'ਚ ਮਿਲਣ ਜਾਂਦੇ ਆ, ਟੈਕਸ ਭਰਨਾ ਬਣਦਾ? ਨਹੀਂ ਨਾ। ਜੇ ਸਵਾਰੀ ਨਾਲ ਹੈ ਜਾਂ ਆਪਾਂ ਇਨਕਮ ਕਰ ਰਹੇ ਹਾਂ, ਕੋਈ ਕਮਾਈ ਹੋ ਰਹੀ ਹੈ, ਫਿਰ ਤਾਂ ਟੈਕਸ ਭਰੀਏ। ਜਦੋਂ ਆਪਾਂ ਕਮਾਈ ਨਹੀਂ ਕਰ ਰਹੇ ਜਾਂ ਆਪਾਂ ਆਪਣੇ ਘਰ ਰਹੇ ਹਾਂ, ਰਿਸ਼ਤੇਦਾਰੀ 'ਚ ਜਾ ਰਹੇ ਹਾਂ, ਫਿਰ ਕਾਹਦਾ ਟੈਕਸ ਬਈ? ਫਿਰ ਕਾਹਦਾ 120 ਰੁਪਏ ਦੇਣਾ? ਜਾਂ ਆਪਾਂ ਖਾਲੀ ਜਾ ਰਹੇ ਹਾਂ, ਸਾਰੀ A to Z ਦੁਨੀਆ ਭਰਦੀ ਆ, ਟੈਕਸ ਭਰਦੀ ਆ, ਪਰ ਕਮਾਈ ਦੇ ਉੱਤੇ ਭਰਦੀ ਆ। ਜੇ ਕਮਾਈ ਹੁੰਦੀ ਤਾਂ ਹੀ ਟੈਕਸ ਭਰਦੇ ਆ। ਕਮਾਈ ਕਰਨੀ, ਨਾਲ ਆਪਣੇ ਪਰਿਵਾਰ ਆ, ਬੱਚੇ ਆ, ਫਿਰ ਵੀ ਟੈਕਸ ਦਈਏ ਯਾਰ, ਗਲਤ ਹੈ ਨਾ। ਪਤਾ ਨਹੀਂ ਇਹ ਪੁਲਿਸ ਵਾਲੇ ਕਿਉਂ ਨਹੀਂ ਸਮਝ ਆਉਂਦਾ, ਜਿਹੜੇ ਰੋਕਦੇ ਆ ਆਪਾਂ ਨੂੰ, ਤੰਗ ਕਰਦੇ ਆ। ਜੇ ਬਿਨਾਂ ਕਮਾਈ ਤੋਂ ਟੈਕਸ ਕੌਣ ਭਰੂਗਾ ਬਈ? ਜੇ ਬਾਕੀ ਲੋਕ ਭਰਦੇ ਤਾਂ ਆਪਾਂ ਹੀ ਭਰਾਂਗੇ ਕਿ ਨਹੀਂ?